ਪਾਠੀ ਸਿੰਘਾਂ ਦੀ ਕਿੰਨੀ ਜੁਰਤ ਹੋਣੀ ਚਾਹੀਦੀ ਹੈ। ਅਸੀਂ ਇਹ ਤੇ ਬੜਾ ਸੁਣਿਆ ਵੀ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਕਿੰਨੀ ਜੁਰਤ ਸੀ, ਪਰ ਉਸ ਸਮੇਂ ਸਿੱਖ ਰਾਜ ਦੇ ਵਿੱਚ ਪਾਠੀ ਸਿੰਘ ਦੀ ਕਿੰਨੀ ਜੁਰਤ ਸੀ। ਇੱਕ ਵਾਰ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇੱਕ ਪਾਠੀ ਸਿੰਘ ਦੇ ਕੋਲ ਪਹੁੰਚਿਆ ਗੁਰਦੁਆਰਾ ਸਾਹਿਬ ਦੇ ਅੰਦਰ, ਤੇ ਦੋਵੇਂ ਹੱਥ ਜੋੜ ਕੇ ਸ਼ੇਰੇ ਪੰਜਾਬ ਬੇਨਤੀ ਕਰਦਾ ਵੀ ਮੁਲਤਾਨ ਦੀ ਜੰਗ ਨਹੀਂ ਜਿੱਤੀ ਜਾ ਰਹੀ, ਤੁਸੀਂ ਅਰਦਾਸ ਕਰੋ ਮੁਲਤਾਨ ਦੀ ਜੰਗ ਜਿੱਤੀ ਜਾਵੇ। ਪਾਠੀ ਸਿੰਘ ਨੇ ਅਰਦਾਸ ਕੀਤੀ, ਅਰਦਾਸ ਕੀਤੀ ਤੇ ਮੁਲਤਾਨ ਦੀ ਜੰਗ ਜਿੱਤੀ ਗਈ ਥੋੜੇ ਸਮੇਂ ਦੇ ਵਿੱਚ ਹੀ। ਫੇਰ ਸ਼ੇਰੇ ਪੰਜਾਬ ਵਾਪਸ ਆਉਂਦਾ ਹੋਇਆ ਪਾਠੀ ਸਿੰਘ ਨੂੰ ਕਹਿੰਦਾ ਵੀ ਦੱਸੋ ਕੀ ਚਾਹੀਦਾ ਤੁਹਾਨੂੰ? ਤੇ ਪਾਠੀ ਸਿੰਘ ਅੱਗਿਓਂ ਕਹਿੰਦਾ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਥੋੜੇ ਦਿਨ ਹੀ ਪਹਿਲਾਂ ਤੁਸੀਂ ਇਸ ਦਰ ਦੇ ਮੰਗਤੇ ਸੀ, ਅੱਜ ਤੁਹਾਡੇ ਕੋਲ ਆ ਇੰਨੀ ਜਾਇਦਾਦ ਤੇ ਇੰਨਾ ਦੌਲਤ ਸ਼ੌਹਰਤ ਕਿੱਥੋਂ ਆ ਗਈ ਹੈ ਵੀ ਤੁਸੀਂ ਗੁਰੂ ਪਾਤਸ਼ਾਹ ਜੀ ਨੂੰ ਦੇਣ ਦੇ ਸਮਰੱਥ ਹੋ? ਇਸ ਤਰ੍ਹਾਂ ਪਾਠੀ ਸਿੰਘ ਨੇ ਸ਼ੇਰੇ ਪੰਜਾਬ ਨੂੰ ਕਿਹਾ। ਮੈਂ ਪਾਠੀ ਸਿੰਘਾਂ ਨੂੰ ਬੇਨਤੀ ਕਰਦਾ, ਤੁਸੀਂ ਵੀ ਆਪਣਾ ਜਿੰਨਾ ਜੀਵਨ ਹੈ ਜੁਰਤ ਦੇ ਨਾਲ ਬਸਰ ਕਰਿਆ।